ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਫੇਰ ਅਸੀਂ ਹਾਜ਼ਰ ਹਾਂ ਤੁਹਾਡੇ ਲਈ ਇੱਕ ਪੈਗਾਮ ਲੈ ਕੇ, ਜੋ ਕਿ ਹੈ ਵਲੀਆਂ ਦੇ ਵਲੀ, ਪੀਰਾਂ ਦੇ ਪੀਰ, ਪੀਰ ਮੇਰੇ ਦਸਤਗੀਰ ਜਨਾਬ ਗੌਸੇ ਆਜ਼ਮ ਜੀ। ਸੰਗਤ ਜੀ, ਉਹਨਾਂ ਦੀ 11ਵੀਂ ਸ਼ਰੀਫ਼ ਦਾ ਸੁਨੇਹਾ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਨਾ ਜੇ। ਸੰਗਤ ਜੀ, ਪੀਰਾਂ ਫਕੀਰਾਂ ਨੂੰ ਮੰਨਣ ਵਾਲੀਆਂ ਸਾਰੀਆਂ ਰੂਹਾਂ, ਮੀਰਾਂ ਗੌਸ ਪਾਕ ਸਰਕਾਰ ਦੇ ਜਿੰਨੇ ਵੀ ਦੀਵਾਨੇ ਨੇ, ਜਿੰਨੇ ਵੀ ਮੁਰੀਦ ਨੇ, ਸੰਗਤ ਜੀ, ਉਹ ਇਸ ਦਿਨ ਦਾ ਬੜੀ ਬੇਸਬਰੀ ਨਾਲ ਇੰਤਜ਼ਾਰ ਕਰਦੇ ਨੇ ਕਿ ਕਦੋਂ 11ਵੀਂ ਸ਼ਰੀਫ਼ ਦਾ ਦਿਨ ਆਵੇ ਤੇ ਸੱਚੀ ਸਰਕਾਰ ਨੂੰ ਸਜਦਾ ਸਲਾਮ ਕਰੀਏ। ਸਰਕਾਰ ਜੀ ਦੇ ਅੱਗੇ ਆਪਣੇ ਮਨ ਦੀਆਂ ਤਮੰਨਾ, ਆਪਣੀਆਂ ਰੀਝਾਂ ਉਹਨਾਂ ਦੇ ਅੱਗੇ ਰੱਖੀਏ ਤੇ ਮੀਰਾਂ ਗੌਸ ਪਾਕ ਸਰਕਾਰ ਜੀ ਨੂੰ ਆਪਣੇ ਘਰ ਬੁਲਾਈਏ ਤੇ 11ਵੀਂ ਸ਼ਰੀਫ਼ ਦਾ ਖਤਮ ਦਵਾਈਏ। ਸੰਗਤ ਜੀ, 11ਵੀਂ ਵਾਲੀ ਸਰਕਾਰ ਆਪਣੇ ਮੰਨਣ ਵਾਲਿਆਂ ਤੇ ਸਦਾ ਕਰਮ ਕਰਦੇ ਨੇ। ਜਿਹੜੇ 11ਵੀਂ ਸ਼ਰੀਫ਼ ਦਾ ਖਤਮ ਦਵਾਂਦੇ ਜੇ, ਉਹਨਾਂ ਦੇ ਘਰ ਹਮੇਸ਼ਾ ਬਰਕਤ ਰਹਿੰਦੀ ਹੈ। ਸੰਗਤ ਜੀ, ਉਹਨਾਂ ਦੇ ਘਰ ਵਿੱਚ ਕਦੇ ਗਰੀਬੀ ਨਹੀਂ ਆਂਦੀ। 11ਵੀਂ ਵਾਲੀ ਸਰਕਾਰ ਆਪਣੇ ਮੁਰੀਦਾਂ ਦੀ ਨੀਅਤ ਵੇਖਦੇ ਨੇ। ਸੰਗਤ ਜੀ, ਮੀਰਾਂ ਗੌਸ ਪਾਕ ਸਰਕਾਰ ਨੇਕ ਤੇ ਜਾਇਜ਼ ਦੁਆਵਾਂ ਕਬੂਲ ਕਰਦੇ ਨੇ ਅਤੇ ਉਹਨਾਂ ਦੀ ਆਸਾਂ ਮੁਰਾਦਾਂ ਨੂੰ ਪੂਰਾ ਕਰਦੇ ਨੇ। ਸੰਗਤ ਜੀ, ਇਸ ਵਾਰ ਜਿਹੜੀ 11ਵੀਂ ਸ਼ਰੀਫ਼ ਹੈ, 24 ਤਰੀਕ ਦਿਨ ਐਤਵਾਰ ਨੂੰ ਆਈ ਜੇ। ਸੰਗਤ ਜੀ, ਐਤਵਾਰ ਸ਼ਾਮ ਨੂੰ 6:15, 6:30 ਦੇ ਵਿੱਚ ਤੁਸੀਂ 11ਵੀਂ ਸ਼ਰੀਫ਼ ਦਾ ਖਤਮ ਦਵਾਣਾ ਜੇ। ਸੰਗਤ ਜੀ, ਨੇਕ ਤੇ ਜਾਇਜ਼ ਦੁਆਵਾਂ ਇੱਕ ਦੂਜੇ ਲਈ ਕਰਨੀਆਂ ਤੇ ਮੀਰਾਂ ਗੌਸ ਪਾਕ ਸਰਕਾਰ ਜੀ ਨੂੰ ਸਜਦਾ ਸਲਾਮ ਕਰਨਾ ਹੈ, ਤਾਂ ਕਿ ਜਿੰਨੀਆਂ ਵੀ ਸਾਡੀਆਂ ਨੇਕ ਤੇ ਜਾਇਜ਼ ਦੁਆਵਾਂ ਨੇ, ਉਹ ਕਬੂਲ ਹੋਣ। ਸੰਗਤ ਜੀ, ਉਹਨਾਂ ਦੇ ਜਿੰਨੇ ਵੀ ਆਸ਼ਿਕ ਨੇ, ਜਿੰਨੇ ਵੀ ਮੁਰੀਦ ਨੇ, ਉਹ ਜਨਾਬ ਗੌਸੇ ਆਜ਼ਮ ਜੀ ਦੇ ਚਿਰਾਗ ਰੋਸ਼ਨ ਕਰਕੇ, 11ਵੀਂ ਵਾਲੀ ਸਰਕਾਰ ਜੀ ਦੀ ਨਿਆਜ਼ ਦੇ ਕੇ, ਬੱਚਿਆਂ ਨੂੰ ਖਵਾ ਕੇ, ਘਰਦਿਆਂ ਨੂੰ ਖਵਾ ਕੇ, ਫੇਰ ਤੁਸੀਂ ਆਪ ਵੀ ਖਾਣੀ ਜੇ। ਸੰਗਤ ਜੀ, ਚੰਦ ਚੜ੍ਹ ਚੁੱਕਿਆ ਹੈ, 11ਵੀਂ ਸ਼ਰੀਫ਼ ਦੇ ਦਿਨ ਚੱਲਦੇ ਪਏ ਨੇ। ਤੁਸੀਂ ਇਹ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਇਬਾਦਤ ਕਰੋ। ਤੁਸੀਂ ਪੰਜਤਨ ਪਾਕ ਅਤੇ 11ਵੀਂ ਵਾਲੀ ਸਰਕਾਰ ਜੀ ਨੂੰ ਵੱਧ ਤੋਂ ਵੱਧ ਦਰੂਦੇ ਪਾਕ ਭੇਜੋ। ਸੰਗਤ ਜੀ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਲੋਕਾਂ ਨੂੰ ਵੀ 11ਵੀਂ ਸ਼ਰੀਫ਼ ਦਾ ਪਤਾ ਚੱਲੇ। ਸੰਗਤ ਜੀ, ਇਹ ਵੀ ਇੱਕ ਭਲੇ ਦਾ ਹੀ ਕੰਮ ਹੁੰਦਾ ਹੈ ਕਿ ਅਸੀਂ ਸਭ ਨੂੰ ਦੱਸਦੇ ਹਾਂ ਕਿ 11ਵੀਂ ਸ਼ਰੀਫ਼ ਆ ਰਹੀ ਹੈ, ਤਾਂ ਕਿ ਅਸੀਂ ਸਾਰੇ ਜਮਾਤ ਦੇ ਨਾਲ 11ਵੀਂ ਸ਼ਰੀਫ਼ ਦਈਏ। ਸੰਗਤ ਜੀ, 11ਵੀਂ ਸ਼ਰੀਫ਼ ਦਾ ਸੁਨੇਹਾ ਤੁਹਾਡੇ ਸਾਰਿਆਂ ਨਾਲ ਸਾਂਝਾ ਕੀਤਾ ਜੇ। ਤਾਂ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਸੰਗਤ ਜੀ, ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਲਿਖਿਓ, ਨਹੀਂ ਤਾਂ ਜੈ ਪੀਰਾਂ ਦੀ ਲਿਖ ਕੇ ਜ਼ਰੂਰ ਜਾਇਓ। ਅਸੀਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਾਂਗੇ। ਤਦ ਤੱਕ ਲਈ ਰੱਬ ਰਾਖਾ, ਰੱਬ ਰਾਖਾ, ਰੱਬ ਰਾਖਾ।